ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ।
ਪਿਆਜ਼ ਲਿਆਉਂ।
ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਦੁਪਹਿਰ ਤੋਂ। ਦੁਪਹਿਰ ਦੇ ਵੱਜ ਗਏ ਨੇ 12। ਆ ਮੇਰੀ ਮੰਮੀ ਪਤਾ ਨਹੀਂ ਕੀ ਕਰਦੀ ਫਿਰੀ ਜਾਂਦੀ ਹੈ,
ਪਿਆਜ਼ ਲੈ ਕੇ ਆਉਣੀ ਆ ਉੱਪਰੋਂ ਲਾ ਕੇ।
ਪੈਂਦੀ ਨਹੀਂ ਹੈਗੀ ਟਿੱਕੇ। ਤੇ 12 ਵੱਜ ਗਏ ਤੇ ਅੱਜ ਅਸੀਂ ਰੈਸਟ ਨਹੀਂ ਕੀਤੀ। ਸਵੇਰ ਦੇ ਕੰਮ ਕਾਰ ਕਰਕੇ ਨਹਾ ਧੋ ਕੇ ਵਿਹਲੇ ਹੋ ਗਏ ਸੀ ਤੇ ਹੁਣ ਮੈਂ ਲੱਗੀ ਆ ਕਰੇਲੇ ਫਰਾਈ ਕਰਨ। ਆ ਦੇਖੋ ਇੱਧਰ। ਮੈਂ ਕਿਹਾ ਫਿਰ ਬੱਚੇ ਆ ਜਾਣਗੇ, ਫਿਰ ਬੱਚੇ ਕਹਿਣਗੇ ਅੰਦਰ ਧੂੰਆਂ ਹੁੰਦਾ ਜੀ, ਅੰਦਰ ਗਰਮੀ ਹੁੰਦੀ ਹੈ ਜੀ।
ਮੈਂ ਪਿਆਜ਼ ਲਾ
ਆ ਮੈਂ ਕਰ ਲਏ ਕੁਛ ਕੁ ਤੇ ਹੁਣ ਇਹਦੇ ਵਿੱਚ ਪਾਏ ਹੋਏ ਨੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਮੰਮੀ ਨੇ ਕੱਟ ਕਰਤੇ ਤੇ ਮੈਂ ਕਿਹਾ ਚਲੋ ਹਜੇ ਮੈਂ ਫ੍ਰੀ ਸੀ, ਮੈਂ ਸਬਜ਼ੀ ਬਣਾ ਲਾਂ ਕਰੇਲਿਆਂ ਦੀ ਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦਈਏ। ਤੇ ਤੁਹਾਨੂੰ ਪਤਾ ਬੱਚੇ ਆ ਕੇ ਖਲਾਰਾ ਪਾ ਦਿੰਦੇ ਨੇ।
ਮੈਂ ਪਿਆਜ਼ ਲੈ ਕੇ ਆਉਂ।
ਪਿਆਜ਼ ਤੋਂ ਟੋਕਰਾ ਚੱਕਿਆ ਨਹੀਂ ਜਾਣਾ ਮੰਮੀ, ਵੱਡਾ ਗਾ ਟੋਕਰਾ।
ਥੋੜ੍ਹਾ ਥੋੜ੍ਹਾ ਕਰਕੇ ਲਿਆਉਂ ਬੱਠਲ ਚ।
ਮੰਮੀ ਮੇਰੀ ਟਿੱਕੇ ਨਹੀਂ ਬਹਿੰਦੀ, ਤੂੰ ਪੈ ਜਾ, ਰੈਸਟ ਕਰ ਲੈ ਘੰਟਾ।
ਰੈਸਟ ਰੈਸਟ ਕੰਮ ਕੀ ਆ, ਮੈਂ ਪਿਆ ਵੀ ਨਹੀਂ ਜਾਂਦਾ ਸਾਰਾ ਦਿਨ।
ਪੈ ਕੇ ਨਾ ਸਰੀਰ ਉਹੀ ਹੋ ਜਾਂਦਾ। ਕੱਲ ਮੈਂ ਪੈ ਗਈ, ਮੈਨੂੰ ਪਤਾ ਸਾਰਾ ਦਿਨ ਬੇਕਾਰ ਜਿਹਾ ਰਿਹਾ ਗਾ, ਲੱਤਾਂ ਬਾਹਾਂ ਢੂਹੀ ਸਾਰਾ ਕੁਝ ਦੁਖੀ ਗਿਆ।
ਦੇ ਲਾ ਦੇ ਟੁੱਕਣ ਲੱਗ ਜਾਂਦੀ। ਨਹੀਂ ਮੇਰੇ ਕੋਲ
ਰਾਤ ਦੀ ਨਾ ਮੇਰੀ 2:30 ਵਜੇ ਦੀ ਢੂਹੀ ਦੁਖਦੀ ਆ। ਮੈਨੂੰ ਐ ਸੀ ਮੈਂ ਉੱਠ ਕੇ ਕੋਈ ਕੰਮ ਕਰਨ ਲੱਗ ਜਾ।
ਕੋਈ ਲੋਹਾਂ ਉਹਦੀ ਨਾ।
ਕੱਲ ਬਸ ਘੰਟਾ ਕੀ ਪਈ ਸੀ ਦਿਨੇ, ਨਹੀਂ ਮੈਂ ਪੈਂਦੀ ਨਹੀਂ ਹੁੰਦੀ, ਵੈਸੇ ਪੈ ਗਈ। ਕੱਲ ਕੋਈ ਕੰਮ ਹੈ ਨਹੀਂ ਸੀਗਾ ਤੇ ਮੈਂ ਤੇ ਮੰਮੀ ਟਿੱਕੇ ਜੇ ਪੈ ਗਈ, ਇਹਦੇ ਬਹਾਨੇ ਨਾਲ ਮੈਂ ਟਿੱਕੇ ਜੇ ਪੈ ਗਈ।
ਮੈਂ ਕਿ ਸਰੀਰ ਦੁਖਦਾ ਹੈ।
ਮੰਮੀ ਤਾਂ ਥੋੜਾ ਜਿਹਾ ਟਾਈਮ ਅੱਖ ਜਿਹੀ ਲਾ ਕੇ ਮੈਨੂੰ ਲੱਗਦਾ ਉੱਠ ਖੜੀ।
ਮੈਂ ਤਾਂ ਖੜੀ।
ਮੈਂ ਘੰਟਾ ਕੁ ਪੈ ਗਈ ਬਸ, ਮੇਰਾ ਸਿਰ ਦੁਖੀ ਗਿਆ, ਸਾਰਾ ਸਰੀਰ ਦੁਖੀ ਗਿਆ। ਰਾਤ ਮੇਰੀ ਢੂਹੀ ਦੁਖੀ ਗਈ ਪਈ ਪਈ। ਤੇ ਬਾਕੀ ਅੱਜ ਬਲੌਗ ਆਪਾਂ ਲੇਟ ਸ਼ੁਰੂ ਕੀਤਾ ਕਿਉਂਕਿ ਮੇਰੀ ਮੰਮੀ ਬੀਜੀ ਸੀ। ਮੰਮੀ ਨੂੰ ਬਹੁਤ ਲੰਬੇ ਲੰਬੇ ਫੋਨ ਆ ਰਹੇ ਨੇ, ਮੰਮੀ ਮੇਰੀ ਬੀਜੀ ਸੀ। ਤੇ ਮੈਂ ਬਿੱਲ ਭਰ ਕੇ ਆਈ ਹਾਂ, ਮੈਨੂੰ ਵੀ ਇੱਕ ਦੋ ਕੰਮ ਸੀਗੇ ਉਹ ਕਰਕੇ ਆਈ ਹਾਂ। ਤੇ ਹਾਂ, ਤੇ ਬਿਜਲੀ ਦਾ ਬਿੱਲ ਭਰ ਕੇ ਆਂਦਾ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੇਰੀ ਮੰਮੀ ਨੀ ਟਲਦੀ ਆ, ਚੱਕ ਲਈ ਟੋਕਰਾ ਪਿਆਜ਼ਾਂ ਦਾ। ਵੈਸੇ ਥੋੜੇ ਜਿਹੇ ਸੀ ਪਿਆਜ਼, ਜ਼ਿਆਦੇ ਨਹੀਂ ਸੀ ਹੈਗੇ, ਅੱਧਾ ਟੋਕਰਾ ਵੀ ਨਹੀਂ ਸੀ ਹੈਗਾ, ਥੋੜੇ ਜਿਹੇ ਸੀ।
ਹੁਣ ਇਹ ਖਰਾਬ ਨਹੀਂ ਨਿਕਲੇ।
ਆਹ ਖਰਾਬ ਨਿਕਲੇ ਨੇ, ਆਹ ਖਰਾਬ ਨੇ ਮੰਮੀ।
ਆਹ ਥੋੜੀ ਆ ਜਾ ਇੱਥੇ ਤਾਂ ਬਸ ਸੁੱਟਣ ਵਾਲੇ ਨੇ।
ਅੱਛਾ
ਵਧੀਆ ਨੇ ਪਿਆਜ਼, ਕੋਈ ਮਾੜਾ ਨਹੀਂ ਨਾ ਨਿਕਲਿਆ। ਟੋਕਰੇ ਚ ਹੋਣ ਨਾ ਫੇਰ ਨਹੀਂ ਹੁੰਦਾ।
ਹਾਂ, ਪਤਾ ਕੀ ਆ, 2-3 ਦਿਨ ਹੋ ਗਏ ਅਸੀਂ ਉੱਪਰੋਂ ਨਾ ਗੇਟ ਨਹੀਂ ਖੋਲਿਆ। ਉਹ ਮਮਟੀ ਵਾਲਾ ਗੇਟ ਹੁਣ ਖੋਲ ਕੇ ਆਈ ਆ ਮੰਮੀ, ਨਾਲੇ ਪਿਆਜ਼ ਚੱਕ ਕੇ ਲਿਆਈ ਆ।
ਹੋਰ ਹਵਾ ਵੀ ਨੀ ਲਵਾਈ ਆਪਾਂ ਨੇ।
ਮੈਂ ਕਿਹਾ ਮੰਮੀ ਨੀਚੇ ਠੀਕ ਆ, ਇੱਥੇ ਹਵਾ ਲੱਗਦੀ, ਨਾਲੇ ਤਾਂ ਸਾਨੂੰ ਰੋਜ਼ ਗੇਟ ਖੋਲਣਾ ਪੈਂਦਾ ਸੀਗਾ ਉੱਪਰਲਾ, ਫਿਰ ਰਾਤ ਨੂੰ ਲਾ ਕੇ ਆਉਣਾ ਪੈਂਦਾ ਸੀ। ਹੁਣ ਸਾਨੂੰ ਗੇਟ ਦੀ ਟੈਨਸ਼ਨ ਨਹੀਂ ਹੈਗੀ, ਗੇਟ ਆਪਦਾ ਬੰਦ ਹੀ ਰੱਖੋ ਤੇ ਜਦੋਂ ਸਾਫ਼ ਸਫਾਈ ਕਰਨੀ ਆ ਬਸ ਉਦੋਂ ਕਰਿਓ ਜਾ ਕੇ।
ਨਾਲੇ ਐ ਨਾ ਫਿਰ ਹਵਾ ਲੱਗਦੀ ਰਹਿੰਦੀ ਹੈ। ਹੁਣ ਦੋ ਕੁ ਦਿਨ ਲੱਗੀ ਨਹੀਂ, ਅੱਗ ਚ ਹੋ ਗਈ
ਆਹ ਹੁਣ ਮੰਮੀ ਨੇ ਪੱਖਾ ਲਾ ਲਿਆ, ਇੱਥੇ ਆਰਾਮ ਨਾਲ ਬੈਠ ਗਈ ਹਵਾ 'ਚ।
ਖਰਾਬ।
ਹੁਣ ਅਸੀਂ ਵਿਹਲੇ ਸੀ, ਸੌਂ ਕੇ ਫਿਰ ਊਂ ਸਰੀਰ ਖਰਾਬ ਹੋ ਜਾਂਦਾ, ਐ ਸੀ ਵੀ ਚਲੋ ਕੰਮ ਕਰ ਲੈਂਦੇ ਹਾਂ ਉਨੇ ਟਾਈਮ 'ਚ। ਮੈਂ ਹਜੇ ਸਬਜ਼ੀ ਬਣਾ ਰਹੀ ਸੀ, ਮੰਮੀ ਪਿਆਜ਼ ਸਮਾਰਨ ਲੱਗ ਗਏ।
ਬਣਾਇਆ।
ਨਹੀਂ, ਹਜੇ ਪਿਆਜ਼ ਪਾਏ ਹੋਏ ਨੇ।
ਸਾਡੀਆਂ ਕਿੱਦਾਂ ਦੀਆਂ ਜੋਬਨ ਦੀਆਂ ਲਾਲਾਂ ਗਿਰਦੀਆਂ ਨੇ ਵੀ ਮੈਂ ਕੁਛ ਬਾਹਰਲਾ ਖਾਣਾ, ਬਾਹਰਲਾ ਖਾਣਾ। ਉਹ ਅੱਜ ਅਸੀਂ ਲੈ ਆਏ ਫਾਈਨਲੀ।
ਖਾਵਾਂ ਤਾਂ ਭਾਈ। ਮੇਰਾ ਵੀ ਰੋਟੀ ਖਾਣ ਦਾ ਮਨ ਨਹੀਂ ਸੀ, ਮੇਰਾ ਭਰਿਆ ਹੋਇਆ ਪਹਿਲਾਂ ਤਾਂ ਢਿੱਡ।
ਆ ਦੇ।
ਮੈਂ ਦੁਪਹਿਰ ਦੀਆਂ ਤਿੰਨ ਰੋਟੀਆਂ ਖਾ ਗਿਆ। ਮੈਂ ਕਿਹਾ ਮੰਮਾ, ਮੈਂ ਤਾਂ ਹਲਕਾ ਜਿਹਾ ਖਾਊਂਗਾ। ਮੈਂ ਲਿਆਇਆ ਬੜੀਆਂ ਤੇ ਫਰਾਈਜ਼ ਬਸ। ਬੜੀਆਂ ਤਾਂ ਹਲਕੀਆਂ ਜਿਹੀਆਂ ਹੁੰਦੀਆਂ ਨੇ ਨਾ ਮੰਮੀ?
ਆਹੋ, ਹੁੰਦੀਆਂ ਨੇ ਹਲਕੀਆਂ। ਕਿੰਨੇ ਗਰਮ ਨੇ ਉਹ। ਪਲੇਟ 'ਚ ਪਾ ਦੇ।
ਗਾਇਸ, ਮੋਮੋਸ ਖਾ ਲਓ।
ਪਾਈ ਇਹ 'ਚ ਪਲੇਟ 'ਚ। ਅੱਜ ਅਸੀਂ ਫੇਰ ਲੱਗੇ ਆ ਮੋਮੋਸ ਪਾਰਟੀ ਕਰਨ, ਕਿਉਂਕਿ ਰੋਟੀ ਖਾਣ ਦਾ ਦਿਲ ਨਹੀਂ ਕਰਦਾ। ਵੈਸੇ ਮੈਂ ਕਰੇਲੇ ਬਣਾਏ ਸੀ, ਰੋਟੀਆਂ ਸਵੇਰ ਵਾਲੀਆਂ ਵੀ ਹਜੇ ਪਈਆਂ।
ਕਰੇਲਿਆਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਬਾਹਰਲਾ ਖਾਂਦੇ ਆ ਅੱਜ।
ਆ ਮੇਰੀ ਦਾ ਬੜੀਆਂ ਤਾਂ ਮੇਰੀਆਂ ਹੀ ਨੇ ਅੰਦਰ। ਬੜੀਆਂ ਵੇਖੋ ਬੜੀ।
ਲੋ ਗਾਇਸ, ਪਹਿਲਾਂ ਤੁਸੀਂ ਖਾ ਲਓ।
ਓਏ, ਆ ਦੇਖੋ ਕਿੰਨਾ ਘੈਂਟ ਲੱਗਦਾ।
ਆਹ ਬੜੀਆਂ ਨੇ ਦੇਖੋ, ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਨੇ ਜਿਹੜੀਆਂ, ਉਹ ਨੇ। ਸੌਸ ਤਾਂ ਪਾ।
ਕਿੰਨੀਆਂ ਕੌਲੀਆਂ ਕੱਢਾਂ?
ਟੇਸਟੀ ਨੇ, ਯੰਮੀ ਯੰਮੀ।
ਇਹ ਕੀ ਹੈ? Fries, fries, fries.
ਮੈਨੂੰ ਬਣਾ ਮੈਂ ਬੋਲਣਾ ਤੁਸੀਂ।
ਆਇਆ।
ਬਣਾ ਲਓ।
ਮੰਮੀ ਕਹਿੰਦੀ ਮੈਂ ਬਣਾਉਣੇ ਆ ਬਲੌਗ।
ਬਣਾਈ।
ਚੱਕ ਲਓ।
ਮੰਮੀ ਬਣਾਈ।
ਤੇਰੇ ਕਹਣੀ ਮੇਰਾ ਇੱਥੋਂ ਹੋ ਜਾ।
ਅੱਛਾ।
ਹਾਂ, ਦੂਰ ਰੱਖਿਓ ਬਾਂਹ, ਲੰਬੀ ਲੈ ਜਾ ਕਰੋ ਜਿੰਨੀ ਵੀ ਲੈ ਜਾਈ ਜਾਂਦੀ ਹੈ।
ਆਏ ਆਏ ਆ ਲੰਮੀ ਤੂੰ ਤਾਂ।
ਹਾਂ ਹਾਂ,
ਭਾਈ ਦੇਖੋ
ਅੱਜ ਮੇਰੀ ਮੰਮੀ ਦਾ ਜੀ ਕਰਦਾ ਸੀ ਬਾਹਰਲਾ ਖਾਣ ਨੂੰ।
ਭਾਈ ਦੇਖੋ, ਮੇਰੀ ਗੱਲ ਸੁਣੋ, ਮੈਂ ਨਾ ਫਿਰ
ਬਾਂਹ ਦੂਰ ਕਰੋ ਬਾਂਹ।
ਮੇਰਾ ਪੋਤਾ ਕਹਿੰਦਾ ਨਾ ਮੈਂ ਬਾਹਰਲੀ ਕੋਈ ਚੀਜ਼ ਖਾਣੀ ਹੈ।
ਉਹ ਲੈ, ਉਹੀ ਗੱਲ ਬਣਾਤੀ, ਮੈਂ ਦਾਦੀ ਕਹਿ ਰਹੀ।
ਵੱਡੇ ਨੇ ਉਹ ਜੀ ਲਾਲਾਂ ਤਾਂ ਮੇਰੀਆਂ ਡਿੱਗਦੀਆਂ ਦੀਆਂ, ਪਰ ਫਿਰ ਮੈਂ ਹੌਲੀ
ਨਾ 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 ਨਾ।
ਖਾਣ ਦਾ ਕਰਦੇ ਨੇ ਪਾਪਾ
ਕੁ ਦਿਨੇ ਡਰਦੀ ਦੇਣੇ ਨੇ ਮੈਂ ਐਂ ਕਿਹਾ, ਮੈਂ ਪੁੱਤ ਚੱਲ ਅੱਜ ਮੋਮਸ ਲਿਆਓ ਖਾਈਏ।
ਮੋਮੋਸ
ਮੋਮੋਸ।
ਮੋਮਸ ਕਹਿੰਦੇ ਨੇ ਆਹ ਦੇਖੋ, ਪਰ ਐ ਆਪਦੀ ਮਾਂ ਦੇ ਆਖੇ ਲੱਗ ਗਈ। ਮੈਂ ਕਿਹਾ, ਲਿਆਂਦੇ।
ਲਿਆਂਦੇ, ਸਾਨੂੰ ਪਤਾ ਸੀ ਵੀ ਮੰਮੀ ਦਾ ਜੀ ਕਰਦਾ ਖਾਣ ਨੂੰ।
ਹਾਂ, ਮੈਂ ਕਿਹਾ ਚੱਲ ਭਾਈ ਹੁਣ ਮੈਂ ਵੀਡੀਓ ਬਣਾਉਣੀ, ਮੈਂ ਕਿਹਾ ਤੁਸੀਂ ਮੈਨੂੰ ਦਿਖਾਓ ਇਹ ਕਿਵੇਂ ਕਿਵੇਂ ਪਾ ਕੇ ਖਾਉਂਗੇ। ਠੀਕ ਹੈ।
ਦੂਜਾ ਕੈਮਰਾ ਕਰੇ ਹੁਣ ਸਾਡੇ ਕਣੀ ਨੂੰ।
ਹਾਂ, ਤੁਹਾਡੇ ਵਾਲਾ ਨੂੰ ਦੇਖਣਾ। ਹਾਂ, ਆ ਬਣੀ ਨਾ ਗੱਲ।
ਚੱਲ ਆ ਦੀ। ਗੱਲ ਨਹੀਂ ਬਣੀ।
ਗੱਲ ਬਣੀ ਨਹੀਂ ਹੈ ਚੱਜ ਜਨ। ਮੇਰੇ ਬੱਚਿਆਂ ਦੀ ਮਰਜ਼ੀ ਆ ਭਾਈ, ਚੁਆਇਸ ਹੈ, ਉਹ ਹਜੇ ਆਪਾਂ ਛਕ ਲੈਣਾ।
ਚੁਐਸ ਚੁਐਸ।
ਚੁਆਇਸ। ਮੈਂ ਕਿਹਾ ਮੈਨੂੰ ਵੀ ਸਿਖਾਓ ਭਾਈ ਥੋੜੀ ਬਹੁਤੀ ਵੀਡੀਓ ਬਣਾਉਣੀ, ਠੀਕ ਹੈ ਨਾ? ਉਹ ਛੋਟਾ ਮੇਰਾ ਰੌਲਾ ਪਾਉਂਦਾ ਸੀ ਭਾਈ ਇੱਕ ਚੀਜ਼ ਨੂੰ, ਉਹ ਕਹਿੰਦਾ ਕੈਂਡੀ ਕੈਂਡੀ ਖਾਣੀ ਆ, ਉਹ ਬੈਠਾ ਦੇਖ ਲਾ, ਉਹ ਮੇਰੇ ਨਾਲ ਗੁੱਸੇ ਹੋਇਆ ਬੈਠਾ।
ਬਲੌਗਰ ਬਣਾ।
ਤੇ ਬੱਚੇ ਹੁਣ ਕਹਿੰਦੇ ਵੀ ਚਲੋ ਖਾਣਾ ਖਾ ਲਈਏ।
ਮੈਂ ਕਿਹਾ ਭਾਈ ਖਾਣਾ ਹੁਣ ਖਾ ਹੀ ਲੈਂਦੇ ਫਿਰ, ਠੀਕ ਹੈ। ਅਸੀਂ ਤਕਰੀਬਨ 6:30 7 ਵਜੇ ਤੱਕ ਨਾ ਖਾ ਲੈਂਦੇ। ਇਹ ਛੋਟੇ ਵਾਸਤੇ ਮੋਮਸ ਆਏ। ਹੋਰ ਮੈਨੂੰ ਹੁਣ ਕੁਛ ਭਾਈ ਨਿਗਾਹ ਜੀ ਚੜਿਆ ਨਹੀਂ।
ਬੜੀਆਂ ਲਿਆਏ।
ਜੋਬਨ ਕੀ?
ਬੜੀਆਂ ਤੇ ਫਰਾਈਜ਼।
ਜੋਬਨ ਬੜੀਆਂ ਤੇ ਫਰਾਈਜ਼ ਲਿਆਇਆ। ਪੋਤਿਆ ਭਾਈ, ਮੈਨੂੰ ਕਹਿਣਾ ਨਹੀਂ ਆਉਂਦਾ ਜੋਬਨ ਸਿੰਘ। ਤੇ ਹੁਣ ਅਸੀਂ ਭਾਈ ਅੱਜ ਬਾਹਰਲਾ ਖਾਣਾ ਖਾਂਦੇ ਆ। ਜਾਇ ਜੇ ਸਾਨੂੰ ਪਰਮਾਤਮਾ ਦਿੰਦਾ, ਸ਼ੁਕਰਗੁਜ਼ਾਰ ਕਰਕੇ ਛਕੀਦਾ। ਲੋਕੀ ਮੱਚਦੇ ਨੇ, ਸੜਦੇ ਨੇ, ਸੜੀ ਜਾਣ ਦੋ, ਸਾੜਾ ਪਿਆ ਰਹਿਣ ਦੋ। ਅਸੀਂ ਤਾਂ ਬਾਹਰਲੇ ਖਾਣੇ ਖਾ ਕੇ ਹੀ ਕਰਨਾ ਗੁਜ਼ਾਰਾ। ਠੀਕ, ਬੈਸਟ ਹੈ ਭਾਈ। ਮੇਰੀ ਨੂੰਹ ਰਾਣੀ ਵਿਚਾਰੀ ਨਾ ਕੀ ਕਰੇ ਹੁਣ। ਆ ਦੇਖ ਖਾਣਾ ਪਾ ਕੇ ਲੈ ਕੇ ਚੱਲੀ ਵੀ ਮੰਮੀ ਚੱਲੋ ਅੰਦਰ ਚੱਲੀਏ। ਠੀਕ ਹੈ।
ਸਾਡਾ ਹੈ, ਤੁਸੀਂ ਲਈ ਤਾਂ ਕਰੇਲੇ ਬਣੇ ਨੇ।
ਚਲੋ ਹਾਂ, ਮੇਰੇ ਵਾਸਤੇ ਭਾਈ ਸੱਚੋਂ ਕਰੇਲੇ ਵੀ ਬਣੇ ਨੇ, ਇਹ ਨਾ ਗੱਲ ਕਿਉਂ, ਰੋਟੀ ਵੀ ਬਣੀ ਹੈ। ਠੀਕ ਹੈ, ਚਲੋ ਭਾਈ, ਚਲੋ ਮਿਲਦੇ ਆਂ ਫਿਰ 10 ਕੁ ਮਿੰਟ ਤੱਕ।
10 ਮਿੰਟ ਤੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਅੱਜ ਹੈਗਾ ਜੀ ਦੂਸਰਾ ਦਿਨ ਮਾਰਨਿੰਗ ਦਾ। ਮਾਰਨਿੰਗ ਦੇ ਵੱਜ ਗਏ ਨੇ 9:10 ਤੇ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਨਹਾ ਕੇ ਆ ਗਈ ਸੀਗੀ ਤੇ ਮੰਮੀ ਮੇਰੀ ਲੱਗੀ ਹੋਈ ਹੈ ਹਜੇ ਸਾਫ਼ ਸਫਾਈਆਂ ਕਰਨ। ਸਾਡੇ ਦਿਲ ਦਿਮਾਗ ਚੋਂ ਵਹਿਮ ਨਹੀਂ ਨਿਕਲਦਾ, ਓਨਾ ਚਿਰ ਅਸੀਂ ਐਂ ਕਰਾਂਗੇ ਫਿਰ। ਤੇ ਮੰਮੀ ਲੱਗੀ ਹੋਈ ਆ ਬੈੱਡ ਖਿੱਚ ਕੇ ਸਫਾਈ ਕਰਨ, ਕਿਉਂਕਿ ਮੰਮੀ ਕਹਿੰਦੀ ਮੈਨੂੰ ਵਹਿਮ ਆ ਵੀ ਮੈਂ ਅੱਜ ਇੱਕ ਵਾਰੀ ਕਰਦਾ ਵੀ ਫਿਰ ਦੁਬਾਰੇ ਦੇਖਾਂਗੇ, ਦੁਬਾਰੇ ਦੀ ਦੁਬਾਰੇ ਦੇਖਾਂਗੇ ਨਾ ਮੰਮੀ।
ਹੁਣ ਇੱਕ ਬੰਦਾ ਸਾਫ਼ ਹੋਏ, ਹੁਣ ਸਾਰਾ ਉਤਲਾ ਰੋਟੀ ਪਾਣੀ ਦਾ ਤੂੰ ਕਰ ਲੈਣਾ, ਭਾਂਡੇ ਮਾਂਜ ਆਇਆ, ਨਹਾ ਲਿਆ, ਚੱਲ ਵਧੀਆ।
ਆਹ ਦੇਖੋ ਮੰਮੀ ਇੱਧਰਲਾ ਬੈੱਡ ਖਿੱਚੀ ਬੈਠੀ ਆ। ਹੁਣ ਆਹ ਪਏ ਨੇ ਬੈੱਡ ਤੇ ਆਹ ਖੜਾ ਗੱਦਾ ਇੱਧਰ। ਤੇ ਹੁਣ ਇੱਧਰਲੇ ਕਮਰੇ ਦੀ ਡੀਪ ਕਲੀਨਿੰਗ ਕਰਨ ਲੱਗੀ ਆ ਮੰਮੀ। ਬਾਥਰੂਮ ਵਗੈਰਾ ਮੈਂ ਸਾਰਾ ਧੋਤਾ, ਬੱਚੇ ਨਹਾ ਕੇ ਚਲੇ ਗਏ ਸੀ, ਮੈਂ ਬਾਹਰਲੇ ਬਾਥਰੂਮ 'ਚ ਨਹਾ ਕੇ ਆਈ, ਹੁਣ ਮੰਮੀ ਵੀ ਉੱਥੇ ਹੀ ਨਹਾਉਣਗੇ। ਆਹ ਦੇਖੋ, ਆਹ ਕੂੜਾ ਨਿਕਲਿਆ ਆਪਣੇ ਬੈੱਡਾਂ ਥੱਲੋਂ, ਇਹ ਇੰਨਾ ਕੁ, ਇਹ ਵੀ ਝਾੜੂ ਝੂੜੂ ਦਈ ਆ ਮਾੜਾ ਮੋਟਾ। ਤੇ ਮੰਮੀ ਕਹਿੰਦੀ ਚਲੋ ਇੱਕ ਵਾਰ ਮੈਂ ਕਰਦਾ, ਫਿਰ ਕੱਲ੍ਹ ਨੂੰ ਦੀਦੀ ਹੁਣੀਆਂ ਨੇ ਆਉਣਾ ਰੱਖੜੀ ਬੰਨ੍ਹਣ, ਤਾਂ ਕਰਕੇ ਮੰਮੀ ਕਹਿੰਦੀ ਇੱਕ ਵਾਰੀ ਸਾਫ਼ ਸਫਾਈ ਜੀ ਕਰਦਾ। ਮੰਮੀ, ਮੈਂ ਆ ਬੈੱਡਾਂ ਦੇ ਇਹਦੇ ਤੇ, ਇਹਦੀ ਜਿਹੜੀ ਆਹ ਆ ਗਈ, ਇਹਦੇ ਤੇ ਕੱਪੜਾ ਮਾਰਦਾ ਸਾਰਿਆਂ ਤੇ?
ਹਾਂ ਹਾਂ।
ਮਾਰਿਆ ਤਾਂ ਨਹੀਂ ਹਜੇ?
ਨਾ ਨਾ, ਹਜੇ ਨਹੀਂ ਕੁਛ ਕੀਤਾ ਮੈਂ। ਮੈਨੂੰ ਆਇਆ ਪਹਿਲਾਂ ਮੈਂ ਫਰਨਾ ਉਹ ਪੋਚਾ ਲਾਣਾ ਦਵਾਈ ਪਾ ਕੇ।
ਹਾਂ।
ਇਹ ਤਾਂ ਬਾਅਦ ਚ ਲਾ ਕੇ ਉਹ ਕਰ ਦਾਂਗੇ।
ਕੱਪੜਾ ਮਾਰਨ ਵਾਲਾ ਇਹਨਾਂ ਤੇ। ਗਰਦਾ ਜਿਹਾ ਪੈ ਜਾਂਦਾ ਨਾ ਡੇਲੀ, ਉਹ ਫੋਟੋਆਂ ਦਾ ਵੀ ਐਂ ਹੋ ਜਾਂਦਾ ਰੋਜ਼। ਬਾਕੀ ਸਾਰਾ ਆਪਣੇ ਮੰਮੀ ਨੇ ਹਾਂ, ਹੁਣ ਏਸੀ ਕਰਕੇ ਆ ਨਾ, ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਹੁਣ ਚਿਪਚਿਪਾ ਜਿਹਾ ਮੌਸਮ ਹੋਇਆ ਪਿਆ।
ਏਸੀ ਕਰਕੇ ਹੁੰਦਾ ਨਾ ਆਪਣੇ। ਉਸ ਰਾਤ ਛੋਟੇ ਨੇ ਉਲਟੀ ਕਰਤੀ।
ਹਾਂ, ਉਹਨੇ ਨਿੱਕੇ ਜਿਹੇ ਨੇ, ਤਾਂ ਕਰਕੇ ਹੁਣ ਮੰਮੀ ਕਹਿੰਦੀ ਮੈਂ ਸਾਰਾ ਰੂਮ ਹੀ ਸਾਫ਼ ਕਰ ਦਿੰਦੀ ਆ, ਕਹਿੰਦੀ ਹੁਣ ਲੱਗੀ ਤਾਂ ਹੋਈ ਆ।
ਤੇ ਬਾਕੀ ਕਰਦੇ ਆਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਕੱਲ ਬਲੌਗ ਘੱਟ ਬਣਿਆ ਸੀ ਕਿਉਂਕਿ ਮੇਰਾ ਸਰੀਰ ਹਜੇ ਸੈੱਟ ਨਹੀਂ ਹੈਗਾ। ਫਿਰ ਮੰਮੀ ਨੇ ਕੱਲ ਮੇਰੇ ਸਿਰ ਦੀ ਮਸਾਜ ਕੀਤੀ, ਗਰਦਨ ਦੀ ਕੀਤੀ ਤੇ ਮੇਰੇ ਜਿਹੜੇ ਗਰਦਨ ਦੇ ਆ ਬੈਕ ਸਾਈਡ ਆ ਮਸਲ ਨੇ ਸਾਰੇ, ਇੱਥੇ ਤੱਕ ਸਾਰਾ ਮੇਰਾ ਸਰਵਾਈਕਲ ਇੰਨਾ ਜ਼ਿਆਦਾ ਵਧਿਆ ਪਿਆ ਸੀ।
ਤਾਂ ਜਾ ਕੇ ਮਾੜਾ ਜਿਹਾ ਮੈਂ ਕਰੰਟ ਹੋਇਆ।
ਮੇਰਾ ਜਿਹੜਾ ਸਿਰ ਦਰਦ ਆ, ਬੈਕ ਆ ਨਾ ਆਹ ਸਾਰੀ, ਇਹ ਨਾ ਬੈੱਡ ਦੇ ਨਾਲ ਵੀ ਨਹੀਂ ਸੀ ਲੱਗਦੀ, ਮੇਰੇ ਤੋਂ ਪਿਆ ਵੀ ਨਹੀਂ ਸੀ ਜਾਂਦਾ, ਇੰਨੀ ਮੇਰੀ ਪੋਜੀਸ਼ਨ ਖਰਾਬ ਸੀਗੀ। ਤੇ ਬਾਕੀ ਕੱਲ ਥੋੜਾ ਜਿਹਾ ਬਣਿਆ ਸੀ ਬਲੌਗ, ਬਾਕੀ ਆਪਾਂ ਅੱਜ ਕਰਦੇ ਹਾਂ ਬਲੌਗ ਕੰਟੀਨਿਊ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਡਰੈਸਿੰਗ ਟੇਬਲ ਇੱਥੇ ਚੱਕ ਲਿਆਂਦਾ ਟੀਵੀ ਟਰਾਲੀ ਦੇ ਨਾਲ। ਮੰਮੀ ਕਹਿੰਦੀ ਇੱਥੇ ਖੜ ਕੇ ਕੱਪੜੇ ਵਗੈਰਾ ਵੀ ਚੈੱਕ ਕੀਤੇ ਜਾਂਦੇ ਆ ਪਾ ਕੇ, ਤੇ ਕਹਿੰਦੀ ਅੰਦਰ ਇਹਦਾ ਕੋਈ ਫਾਇਦਾ ਨਹੀਂ ਵੀ ਅੰਦਰ ਤੂੰ ਜਾਂਦੀ ਤਾਂ ਹੈ ਨਹੀਂ, ਵੀ ਨਾਲੇ ਤੇਰਾ ਸਮਾਨ ਸਾਰਾ ਇੱਥੇ ਪਿਆ ਆ। ਮੇਰੀ ਮੰਮੀ ਲੱਗੀ ਹੋਈ ਆ ਪੁੱਠੇ ਕੰਮ ਕਰਨ।
ਹੋਰ ਫਿਰ ਤੂੰ ਹੁਣ ਡਰੀ ਜਾਂਦੀ ਆ, ਅੰਦਰ ਨਹੀਂ ਵੜਦੀ।
ਹੁਣ ਇੱਧਰਲੇ ਬੈੱਡ ਖਿੱਚ ਰੱਖੇ, ਮੈਨੂੰ ਤਾਂ ਡਰ ਲੱਗਦਾ ਹਜੇ ਵੀ।
ਮੈਂ ਕਿਹਾ ਕੱਲਾ ਬੈੱਡ ਠੀਕ ਆ ਹੁਣ ਇੱਧਰ।
ਮੈਂ ਬੈੱਡਾਂ ਤੇ ਵੀ ਨਹੀਂ ਚੜ੍ਹਦੀ, ਮੈਂ ਇਹਨਾਂ ਤੇ ਬੈਠਦੀ। ਮੰਮੀ ਕਹਿੰਦੀ ਅੱਜ ਇੱਧਰਲੇ ਕਮਰੇ 'ਚ ਪੈ ਜਾਗੇ। ਮੈਂ ਤਾਂ ਨਹੀਂ ਪੈਂਦੀ, ਤੁਸੀਂ ਪੈ।
ਇੰਨਾ ਡਰਦੀ ਹੈ ਦੱਸ। ਹੁਣ ਇਹਨੂੰ ਸਾਰਾ ਕੁਝ ਚੈੱਕ ਵੀ ਕਰਾਤਾ ਵੀ ਭਾਈ ਕੁਛ ਨਹੀਂ ਹੈਗਾ,
ਡਰ ਤਾਂ ਆ। ਹੁਣ ਇੱਧਰਲੇ ਬੈੱਡ ਖਿੱਚ ਰੱਖੇ ਨੇ ਮੰਮੀ ਨੇ ਤੇ ਆਹ ਗੱਦਾ ਖੜਾ ਇੱਧਰ ਲੱਗੀ ਹੋਈ ਆ ਦੇਖ। ਮੰਮੀ ਮੈਨੂੰ ਚੈੱਕ ਕਰਾ ਕੇ ਹਟੀ ਆ ਕਮਰਾ, ਕਹਿੰਦੀ ਚੈੱਕ ਕਰ ਲੈ, ਕੁਛ ਨਹੀਂ ਹੈਗਾ ਇੱਥੇ। ਮੈਨੂੰ ਫੇਰ ਵੀ ਡਰ ਲੱਗਦਾ, ਪਤਾ ਨਹੀਂ ਕਿਉਂ।
ਵਹਿਮ ਪੈ ਗਿਆ।
ਮੈਨੂੰ ਉਹਨਾਂ ਦੀ ਸ਼ਕਲ ਨਹੀਂ ਭੁੱਲਦੀ ਹਜੇ, ਤਾਂ ਡਰ ਲੱਗਦਾ।
ਦੇਖ ਦੇਖ,
ਮੈਂ ਸਾਰਾ ਡਰੈਸਿੰਗ ਟੇਬਲ ਸਾਫ਼ ਕੀਤਾ, ਵਿੱਚੋਂ ਵੀ ਸਾਰਾ ਸਾਫ਼ ਕਰਤਾ ਤੇ ਬਾਹਰੋਂ ਵੀ ਸਾਰਾ ਕਰਤਾ ਤੇ ਇਹਦਾ ਸ਼ੀਸ਼ਾ ਵੀ ਕਲੀਨ ਕਰਤਾ। ਵਿੱਚੋਂ ਮੈਂ ਤੁਹਾਨੂੰ ਦਿਖਾਉਣੀ ਆ ਕੋਈ ਜ਼ਿਆਦਾ ਖਾਸ ਸਮਾਨ, ਬਸ ਜਿਹੜਾ ਮੈਨੂੰ ਵੀ ਚਾਹੀਦਾ ਹੁੰਦਾ ਉਹ ਨੀਚੇ ਵਾਲੇ ਬਾਕਸ ਦੇ ਵਿੱਚ ਕੰਚ ਦੇ ਗਲਾਸ ਨੇ। ਇਹ ਬੱਚਿਆਂ ਦੇ ਐਕਸਟਰਾ ਲੰਚ ਬਾਕਸ ਵਗੈਰਾ ਪਏ ਨੇ ਵੀ ਜਦੋਂ ਮੈਨੂੰ ਲੋੜ ਹੁੰਦੀ ਹੈ ਮੈਂ ਇੱਥੋਂ ਚੱਕ ਲੈਂਦੀ ਹੁੰਦੀ ਹਾਂ। ਬਾਕੀ ਇਹਦੇ ਵਿੱਚ ਹੋਰ ਕੁਛ ਨਹੀਂ ਹੈਗਾ ਤੇ ਕੋਈ ਵੀ ਫਾਲਤੂ ਸਮਾਨ ਨਹੀਂ ਹੈਗਾ ਆਪਣਾ, ਕੋਈ ਜ਼ਿਆਦਾ ਭਰਿਆ ਨਹੀਂ ਹੋਇਆ। ਤੇ ਆਹ ਮੈਂ ਕੱਢਿਆ ਹੈਗਾ ਬਾਕਸ ਨੇ, ਇਹਦੇ ਵਿੱਚ ਵੀ ਦੀਦੀ ਹੁਣਾਂ ਕਰਕੇ ਕੱਢਿਆ, ਇਹਦੇ ਵਿੱਚ ਨਮਕੀਨ ਬਿਸਕੁਟ ਵਗੈਰਾ ਆਪਾਂ ਪਾਵਾਂਗੇ। ਇਹ ਬਾਕਸ ਮੈਂ ਬਾਹਰੇ ਕੱਢ ਲਿਆ, ਚਲੋ ਹਜੇ ਆਪਾਂ ਇਹਨੂੰ ਵਿੱਚ ਹੀ ਧਰ ਦਿੰਦੇ ਹਾਂ। ਦੇਖੋ ਸਾਰਾ ਕਲੀਨ ਕਰਤਾ ਆਪਾਂ।
ਠੀਕ ਹੈ, ਸੋਹਣਾ ਹੈ।
ਤੇ ਇੱਧਰ ਵੀ ਨਹੀਂ ਇੰਨਾ ਕੁਛ ਖਾਸ ਹੈਗਾ। ਤੇ ਇਹ ਸਾਰਾ ਉੱਪਰਲਾ ਦਰਾਜ਼ ਖਾਲੀ ਆ, ਆ ਵੀ ਖਾਲੀ ਆ। ਇਹ ਬੱਚਿਆਂ ਦੇ ਚਮਚੇ ਵਗੈਰਾ ਮੈਂ ਐਕਸਟਰਾ ਲਿਆ ਕੇ ਰੱਖਦੀ ਹੁੰਦੀ ਆ ਤੇ ਛੋਟੇ ਸੋਹਮ ਕਰਕੇ ਜੋ ਵੀ ਤਾਂ ਹੁਣ ਵੱਡੇ ਲੈ ਜਾਂਦਾ ਹੁੰਦਾ, ਇਹ ਹਜੇ ਆਪਣੇ ਨਵੇਂ ਪਏ ਆ। ਬਾਕੀ ਆ ਬਾਕਸ ਦੇ ਵਿੱਚ ਥੋੜਾ ਜਿਹਾ ਸਮਾਨ ਆਏ ਪਿਆ, ਇਹਦੇ ਵਿੱਚ ਆ ਮੇਕਅਪ ਵਾਲੇ ਬਰੱਸ਼ ਵਗੈਰਾ ਪਏ ਨੇ। ਬਸ ਇਹਦੇ ਵਿੱਚ ਵੀ ਕੁਛ ਖਾਸ ਨਹੀਂ ਹੈਗਾ। ਤੇ ਸਾਰਾ ਮੈਂ ਕਲੀਨ ਕਰਤਾ ਤੇ ਸ਼ੀਸ਼ਾ ਵੀ ਇਹਦਾ ਕਲੀਨ ਕਰਤਾ। ਦੇਖੋ ਸ਼ੀਸ਼ਾ ਕਿੰਨਾ ਕਲੀਨ ਹੋ ਗਿਆ, ਇੰਨਾ ਗੰਦਾ ਹੋਇਆ ਪਿਆ ਸੀਗਾ।
ਮੰਮੀ ਬਹਿ ਗਈ।
ਪਾਣੀ ਦੇ ਦੇ ਪੁੱਤ।
ਦੀਦੀ ਦੇ ਆਉਣ ਕਰਕੇ ਸਾਡੇ ਘਰ ਦੀਆਂ ਸਫਾਈਆਂ ਹੋ ਰਹੀਆਂ ਨੇ ਜੋਰਾਂ ਸ਼ੋਰਾਂ ਤੇ, ਹਨਾ ਮੰਮੀ?
ਹੈਂ?
ਮੈਂ ਕਿਹਾ ਦੀਦੀ ਦੇ ਆਉਣ ਕਰਕੇ ਆਪਣੇ ਘਰ ਦੀਆਂ ਸਫਾਈਆਂ ਹੋ ਰਹੀਆਂ ਨੇ ਜੋਰਾਂ ਸ਼ੋਰਾਂ। ਮੰਮੀ ਕਹਿਣ ਲੱਗ ਗਈ, ਕਹਿੰਦੀ ਵੀ ਕੁੜੀ ਨੇ ਆਉਣਾਗਾ, ਘਰ ਦੀ ਕਹਿੰਦੀ ਸਾਫ ਸਫਾਈ ਵਧੀਆ ਕਰ ਲਈਏ।
ਹੋਰ।
ਮੈਂ ਕਿਹਾ ਠੀਕ ਆ, ਕਰ ਲਓ, ਸਹੀ ਆ। ਮੈਂ ਕਿਹਾ ਤੇ ਡਰੈਸਿੰਗ ਟੇਬਲ ਅਸੀਂ ਬਹਾਨੇ ਨਾਲ ਬਾਹਰ ਕੱਢ ਲਿਆ ਕਿ ਉੱਧਰ ਵੀ ਇਕੱਲਾ ਬੈੱਡ ਠੀਕ ਆ, ਇੱਧਰਲੇ ਰੂਮ 'ਚ ਵੀ ਇਕੱਲਾ ਬੈੱਡ ਠੀਕ ਆ। ਤੇ ਡਰੈਸਿੰਗ ਟੇਬਲ ਅਸੀਂ ਇੱਥੇ ਲਾ ਲਿਆ।
ਸੋਹਣਾ ਲੱਗਦਾ ਹੁੰਦਾ।
ਮੰਮੀ ਕਹਿੰਦੀ ਤੂੰ ਅੰਦਰ ਜਾਂਦੀ ਤਾਂ ਹੈ ਨਹੀਂ, ਨਾ ਇਹਦੇ ਵਿੱਚ ਕੋਈ ਸਮਾਨ ਧਰਦੀ ਆ, ਨਾ ਇਹਨੂੰ ਦੇਖਦੀ ਆ, ਇਹ ਉਹੀ ਲਿਆ ਕੇ ਖੜਾ ਕਰ।
ਹੁਣ ਆਇਆ ਤਾਂ ਸ਼ੀਸ਼ਾ ਦੇਖ ਲਿਆ ਕਰੀ, ਮੈਂ ਰੈਡੀ ਆ।
ਹਾਂ, ਮੈਂ ਰੈਡੀ ਆ, ਠੀਕ ਆ। ਮੰਮੀ ਕਹਿੰਦੀ ਸ਼ੀਸ਼ਾ ਦੇਖ ਲਿਆ ਕਰੀ। ਰੋਟੀ ਖਾ ਲਓ ਗਾਈਜ਼, ਕਰੇਲਿਆਂ ਦੀ ਸਬਜ਼ੀ ਤੇ ਨਾਲ ਇੱਕ ਰੋਟੀ। ਮੈਨੂੰ ਹੁਣ ਭੁੱਖ ਲੱਗੀ ਕਿਉਂਕਿ ਮੈਂ ਸੌਂ ਗਈ ਸੀ। ਤੁਹਾਨੂੰ ਮੇਰੀ ਅੱਖਾਂ ਤੋਂ ਪਤਾ ਲੱਗਦਾ ਮੈਂ ਸੌਂ ਗਈ ਸੀ। ਤੇ ਮੰਮੀ ਨੇ ਰੂਮ ਵਗੈਰਾ ਸਾਫ਼ ਕਰਤੇ ਸੀ, ਇਹ ਵੀ ਹੋ ਗਿਆ ਸੀਗਾ ਤੇ ਦੂਸਰਾ ਵੀ ਹੋ ਗਿਆ ਸੀ ਤੇ ਡਰੈਸਿੰਗ ਟੇਬਲ ਵੀ ਹੋ ਗਿਆ ਸੀ।
ਸੌਂ ਗਈ ਸੀ, ਸੌਂ ਗਈ ਸੀ ਮੈਂ।
ਮੈਨੂੰ ਆ ਗਈ ਸੀ ਨੀਂਦ, ਮੈਂ ਰਿਲੈਕਸ ਕਰ ਰਹੀ ਸੀ ਆਪਦੇ ਆਪ ਨੂੰ। ਕੱਲ ਵੀ ਮੈਂ ਸੌਂ ਗਈ ਸੀ, ਅੱਜ ਵੀ ਸੌਂ ਗਈ ਸੀ, ਕਿਉਂਕਿ ਮੇਰਾ ਦਿਮਾਗ ਦਮੂਗ ਹਜੇ ਸੈੱਟ ਨਹੀਂ ਸੀ ਹੈਗਾ, ਦੁਖਦਾ ਸੀਗਾ, ਤਾਂ ਕਰਕੇ ਮੰਮੀ ਕਹਿੰਦੀ ਤੂੰ ਰੈਸਟ ਕਰ। ਮੰਮੀ ਤਾਂ ਕਹਿੰਦੀ ਬਲੌਗ ਵੀ ਨਹੀਂ ਬਣਾਉਣਾ, ਹਨਾ ਮੰਮੀ?
ਹੈਂ?
ਬਲੌਗ ਹੈ। ਮੈਂ ਨੇਲ ਪੇਂਟ ਵੀ ਚੇਂਜ ਕਰਤੀ, ਨੇਲ ਪੇਂਟ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ।
ਆ ਤਾਂ ਨਾ ਮੈਂ
ਰੈੱਡ ਰੁੱਡ ਹੁਣ ਮੈਂ ਬੰਦ ਕਰਤੀ ਹੈ, ਹੁਣ ਇਹ ਲਾਇਆ ਕਰੂੰਗੀ। ਸ਼ੋਮੀ ਗੰਦਾ ਬੱਚਾ ਸਕੂਲੋਂ ਆ ਗਿਆ, ਗੰਦਾ ਬੱਚਾ, ਸੋਹਣਾ ਬੱਚਾ। ਮੈਂ ਪਤਾ ਨਹੀਂ ਸਕੂਲੋਂ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਸੋਮੂ ਖੂਨ ਨਾ ਪੀਆ ਕਰ ਆਉਣ ਸਾਰ। ਕਹਿੰਦਾ ਮੰਮੀ ਮੈਂ ਤਾਂ ਜਾਨ ਆ ਤੇਰੀ, ਕਹਿੰਦਾ ਖੂਨ ਨਹੀਂ ਪੀਂਦਾ, ਕਹਿੰਦਾ ਮੰਮੀ ਮੈਂ ਤਾਂ ਤੇਰੀ ਜਾਨ ਆ।
ਨਾ ਖਾਣਾ ਸੋਮੂ ਹੁਣ।
ਮੰਮੀ ਮੇਰੀ ਹੁਣ ਐਪਲ ਖਾ ਕੇ ਹਟੀ ਆ, ਅਮਰੂਦ ਖਾ ਕੇ ਹਟੀ ਆ, ਹੁਣ ਮੇਰੀ ਮੰਮੀ ਨਾਰ ਚੱਕ ਲਈ। ਹੁਣ ਮੇਰੀ ਮੰਮੀ ਪੂਰੀ ਸਿਹਤ ਬਣਾਉਣ ਲੱਗੀ ਹੋਈ ਹੈ।
ਆ ਫਿਰ ਭਾਈ ਸਿਹਤ ਬਣਾ ਕੇ ਲੜਨ ਜੋਗੇ ਹੋਵਾਂਗੇ।
ਮੈਂ ਰੋਟੀ ਖਾਣ ਲੱਗੀ, ਮੈਂ ਰੋਟੀ ਖਾਣ ਲੱਗੀ ਆ, ਮੰਮੀ ਮੇਰੀ ਸਿਹਤ ਬਣਾਉਂਦੀ ਆ ਫਰੂਟ ਖਾ ਕੇ।
ਹੋਰ ਮੇਰੇ ਯਾਦ ਆ ਗਿਆ, ਮੈਂ ਕਿਹਾ ਨਾਰ ਪਿਆ ਉੱਤੇ।
ਲਓ ਜੀ, ਆਪਣੀ ਹੋ ਗਈ ਸ਼ਾਮ ਦੀ ਤਿਆਰੀ ਸ਼ੁਰੂ। 5:10 ਹੋ ਗਏ, ਬੱਚੇ ਗਏ ਹੋਏ ਨੇ ਟਿਊਸ਼ਨ ਤੇ। ਤੇ ਅਸੀਂ ਕੱਲ ਬਣਾਏ ਸੀਗੇ ਕਰੇਲੇ, ਬੱਚਿਆਂ ਦੇ ਨੱਕ ਥੱਲੇ ਨਹੀਂ ਹੈਗੇ। ਮੈਂ ਤੇ ਮੰਮੀ ਖਾਵਾਂਗੇ ਦੋਨੇ ਜਾਣੇ। ਇੱਧਰ ਉਹਨਾਂ ਵਾਸਤੇ ਧਰੀ ਹੋਈ ਆ ਦਾਲ ਧੋਵੀਂ ਮੂੰਗੀ ਦੀ, ਮੈਂ ਬਿਨਾਂ ਸੀਟੀ ਤੋਂ ਧਰੀ ਆ, ਉੱਪਰ ਪਾਣੀ ਰੱਖਿਆ ਹੋਇਆ, ਬਣਨ ਵਾਲੀ ਆ, ਬਸ ਥੋੜਾ ਜਿਹਾ ਟਾਈਮ ਰਹਿੰਦਾ।
ਦਾਲ ਖਾ ਕੇ ਖਾਈ ਸੀ।
ਤੇ ਮੰਮੀ ਲੱਗੀ ਹੋਈ ਆ ਆਟਾ ਗੁੰਨਣ, ਤੇ ਉੱਧਰ ਆਪਣਾ ਲਾਇਆ ਹੋਇਆ ਕੈਂਪਰ ਭਰਨ ਵਾਸਤੇ, ਵਿੱਚ ਮੈਂ ਪਾ ਲਈ ਬਰਫ਼ ਕਿਉਂਕਿ ਪਾਣੀ ਠੰਡਾ ਚਾਹੀਦਾ ਬੱਚਿਆਂ ਨੂੰ ਆਉਂਦਿਆਂ ਨੂੰ। ਤੇ ਬਾਕੀ ਦੇਖਦੇ ਆ ਕੀ ਕਹਿੰਦੇ ਨੇ ਆ ਕੇ। ਵੈਸੇ ਤਾਂ ਮੈਂ ਜੋਬਨ ਨੂੰ ਪੁੱਛਿਆ ਸੀ, ਮੈਂ ਕਿਹਾ ਮੈਂ ਦਾਲ ਬਣਾਉਂਗੀ, ਪਰ ਦਾਲ ਨੂੰ ਵੀ ਉਹ ਹਾਂ ਨਹੀਂ ਕੀਤੀ, ਹਨਾ ਮੰਮੀ? ਉਹ ਕੁਛ ਨਹੀਂ ਬੋਲ ਕੇ ਗਿਆ।
ਨਾ ਚੱਜ ਨਾਲ ਬੋਲ ਕੇ ਵੀ ਨਹੀਂ ਗਿਆ।
ਤੇ ਇੱਧਰ ਕੈਂਪਰ 'ਚ ਬਰਫ਼ ਪਾਈ ਆ। ਚਲੋ ਹੁਣ ਮੈਂ ਪਾਣੀ ਛੱਡਤਾ, ਮੈਂ ਕਿਹਾ ਚਲੋ ਇਹ ਭਰ ਜੂਗਾ ਹੌਲੀ ਹੌਲੀ। ਮੰਮੀ ਕਹਿੰਦੇ ਮੈਂ ਆਟਾ ਗੁੰਨ ਦਿੰਦੀ ਆ, ਫਿਰ ਆਪਾਂ ਲਾਉਣੇ ਆ ਦਾਲ ਨੂੰ ਤੜਕਾ।
ਮੈਂ ਲਿਆਣੇ ਬੱਚੀ।
ਮੈਂ ਤਾਂ ਦਾਲ ਬਣਾ ਲਈ, ਹੋਰ ਕੀ ਬਣਾਈਏ ਹੁਣ ਰੋਜ਼ ਰੋਜ਼।
ਹਰੀ ਮਿਰਚ ਖਾਧੀ ਸੀ?
ਪਿਆਜ਼।
ਕੱਲਾ ਪਿਆਜ਼।
ਹਾਂਜੀ, ਰਾਤ ਦੇ ਵੱਜ ਗਏ 7:15।
ਰਾਤ ਦੇ?
ਰਾਤ ਹੀ ਹੁੰਦੀ ਆ, ਸਰਦੀਆਂ 'ਚ 5 ਵਜੇ ਹੋਣ ਲੱਗ ਜਾਂਦੀ ਆ।
ਰੋਟੀ ਖਾ ਲਓ ਗਾਇਸ। ਦਾਲ ਦੇ ਵਿੱਚ ਪਾਈ ਆ ਮਲਾਈ, ਅੰਬ ਦਾ ਅਚਾਰ ਤੇ ਨਾਲ ਰੋਟੀ ਤੇ ਨਾਲ ਪਿਆਜ਼ ਤੇ ਹਰੀ ਮਿਰਚ।
ਚੀਕਾਂ ਲੱਗ ਗਈਆਂ। ਸ਼ਰਾਰਤੀ ਵੀ ਕੋਈ ਖਾ ਜਾਓ। ਇੱਧਰ ਦਾਦੀ ਵੀ ਲੱਗੇ ਨੇ ਰੋਟੀ ਖਾਣ।
ਨਾਲੇ ਕਹਿੰਦੀ ਚੂਰ ਕੇ ਖਾਊਂਗੀ, ਮੈਂ ਤਾਂ ਦਾਲ ਭਰਤੀ ਕੋਲਾ।
ਨਾ ਦੇ ਨਹੀਂ ਉਹਨਾਂ ਨੂੰ, ਪਹਿਲਾਂ ਬੁਰਕੀ ਲੈ ਕੇ ਦੇਣੀ। ਰੋਟੀ ਖਾ ਪਈ
ਪਿਆਜ਼ ਲੈਣਾ?
ਅੰਬ ਦਾ ਅਚਾਰ, ਦਾਲ, ਰੋਟੀ,
ਥੋੜਾ ਜਿਹਾ। ਮੈਂ ਰੋਟੀ ਖਾਣਾ ਪੁੱਤ, ਖਾ ਲੈ।
ਪਿਆਜ਼, ਹਰੀ ਮਿਰਚ।
ਮਿਰਚਾਂ ਨਹੀਂ ਖਾਂਦੀ।
ਲੈ।
ਮੈਂ ਲਾਈਟ ਬੰਦ ਕਰਿਆ।
ਸ਼ੈਲੀ ਦੀ ਮਿਲ ਗਈ।
ਲਓ ਜੀ, ਰਾਤ ਦੇ 9 ਵੱਜ ਗਏ ਨੇ ਤੇ ਬੱਚਿਆਂ ਨੂੰ ਲੱਗੇ ਆਈਸਕ੍ਰੀਮ ਦੀ ਭੁੱਖ ਭੁੱਖ।
ਕਹਿੰਦੇ ਆਈਸਕ੍ਰੀਮ ਖਾਣੀ ਹੈ।
ਸੋਹਮ ਨੇ ਫੋਨ ਦੇ ਵਿੱਚ ਆਈਸਕ੍ਰੀਮ ਦੇਖ ਲਈ,
ਆ ਸਾਫ਼ ਕਰੀਏ ਨਾ ਮੂੰਹ ਚੁੰਨੀ ਨਾਲ।
ਕਹਿੰਦਾ ਮੈਨੂੰ ਆਈਸਕ੍ਰੀਮ ਲਿਆ ਕੇ ਦਿਓ, ਜਿੱਥੋਂ ਮਰਜ਼ੀ ਲਿਆ ਕੇ ਦਿਓ ਕਹਿੰਦਾ। ਫਿਰ ਮੰਮੀ ਤੇ ਜੋਬਨ ਭੇਜੇ ਸਕੂਟਰੀ ਤੇ। ਮੈਂ ਕਿਹਾ ਮੰਮੀ ਜਾਓ ਜਿੱਥੋਂ ਮਰਜ਼ੀ ਹਾਜ਼ਰ ਕਰੋ ਬਈ, ਆਈਸਕ੍ਰੀਮ ਲਿਆ ਕੇ ਦਿਓ ਸੋਹਮ ਨੂੰ।
ਆਪਣੇ ਨੇੜੇ ਹੀ ਮਿਲ ਗਈ।
ਲੁਕਿਆ ਬੈਠਾ ਸੀਗਾ, ਗੁੱਸੇ ਹੋਇਆ।
ਹੋਰ ਲੁੱਕ ਗਿਆ ਤੀ।
ਤੇ ਇੱਧਰ ਗੱਗੀ ਦਾ ਫੋਨ ਚੱਲ ਰਿਹਾ। ਤੇ ਹੁਣ ਲੱਗਿਆ ਹੋਇਆ ਆਈਸਕ੍ਰੀਮ ਖਾਣ, ਜੋ ਵੀ ਨੇ ਖਾ ਲਈ।
10 ਰੁਪਏ ਵਾਲੀ।
ਸਵਾਦ ਆ ਨਾ?
10 ਰੁਪਏ ਵਾਲੀ, ਹੋਰ ਕਿੰਨੇ ਵਾਲੀ ਹੁੰਦੀ? 10 ਦੀ ਹੁੰਦੀ ਆਈਸਕ੍ਰੀਮ।
20 ਦੀ ਆ।
ਚੱਬ ਨਾ, ਚੱਬ ਕੇ ਲੰਘਾ ਇਹਨੂੰ ਅੰਦਰ।
ਫਿਰ ਕੀ ਹੋ ਗਿਆ?
ਹਾਂ, ਫੇਰ ਤਾਂ ਹੀ ਖਾਣ ਦਾ ਮਜ਼ਾ ਹੁੰਦਾ।
ਕੱਲ ਨੂੰ ਮੈਂ ਇਦੋਂ ਵੀ ਮਹਿੰਗੀ ਲੈ ਕੇ ਆਉਂਗਾ।
ਦੰਦੀ ਵੱਢ ਕੇ ਲੰਘਾਇਆ ਕਰ।
ਸੋਹਮ ਨੂੰ ਖਵਾ ਰਹੀ ਆ ਉਹਦੀ ਦਾਦੀ ਆਈਸਕ੍ਰੀਮ। ਬੱਚਿਆਂ ਦਾ ਕੁਛ ਨਹੀਂ ਪਤਾ ਲੱਗਦਾ ਕਦੋਂ ਕਿਹੜੀ ਚੀਜ਼ ਦਾ ਹੌਲ ਉੱਠ ਖੜੇ।
ਲੈ ਹੋਰ ਹੁਣ ਪਤਾ ਤੀ ਇਹਦਾ।
ਮੈਂ ਤਾਂ ਆਈਸਕ੍ਰੀਮ ਹੀ ਭੁੱਲ ਗਿਆ ਤੀ ਆਈਸਕ੍ਰੀਮ ਕੀ ਹੁੰਦੀ ਆ।
ਕਿੰਨਾ ਟਾਈਮ ਹੋ ਗਿਆ ਖਾਧੀ ਨਹੀਂ ਵਿਚਾਰਿਆਂ ਨੇ ਕਦੇ।
ਹੁਣ ਗਰਮੀ 'ਚ ਹੀ ਉਦੋਂ ਹੀ ਬਸ।
ਆ ਇਹਨੇ ਦੇਖੀ, ਮੈਂ ਤਾਂ ਅੱਜ ਖਾਧੀ ਐ ਇੰਨੇ ਮਹੀਨਿਆਂ ਬਾਅਦ ਆਈਸਕ੍ਰੀਮ ਜੀ।
ਉਹ ਵੀ ਮੋਬਾਈਲ 'ਚ ਆ ਗਈ।
ਮੈਂ ਤਾਂ ਆਪ ਡੈਡੀ ਨੂੰ ਦੱਸ ਕੇ ਹਟੀ, ਮਾਂ ਵਿਚਾਰਿਆਂ ਨੇ ਖਾਧੀ ਨਹੀਂ, ਕਿੰਨਾ ਟਾਈਮ ਹੋ ਗਿਆ। ਇਹਨੇ ਫੋਨ ਦੇ ਵਿੱਚ ਦੇਖ ਲਈ, ਇਹਦਾ ਦੇਖ ਕੇ ਦਿਲ ਕਰਿਆ ਵੀ ਮੈਂ ਆਈਸਕ੍ਰੀਮ ਖਾਣੀ ਆ।
ਜਦ।
ਹੁੰਦੇ ਹੀ ਹੈ ਜਵਾਕ ਨੇ।
ਹਾਂ।
ਲੈ ਪੁੱਤ, ਦੰਦੀ ਵੱਢ। ਇਹਦੇ ਨਹੀਂ ਖਾਂਦਾ, ਨਹੀਂ ਕਦੇ ਕਰਦੀ ਨਹੀਂ ਕਦੇ। ਇਹ ਤਾਂ ਬਹੁਤ ਘੱਟ ਖਾ ਕੇ ਖੁਸ਼ ਹੈ। ਨਿਕਾਲ।
ਲਓ ਜੀ, ਬੱਚਿਆਂ ਨੇ ਆਈਸਕ੍ਰੀਮ ਤਾਂ ਖਾ ਲਈ। ਟਾਈਮ ਵੱਜ ਗਏ ਨੇ, ਮੈਨੂੰ ਟਾਈਮ ਨਹੀਂ ਪਤਾ, 9:35 ਹੋ ਗਏ। ਹੁਣ ਕਾਕਾ ਤੇਰਾ ਕੀ ਰਹਿ ਗਿਆ ਕਿਚਨ ਦੇ ਵਿੱਚ? ਦੁੱਧ ਪੀਣਾ ਹੁਣ? ਚੱਲ ਪੀ ਲੈ, ਸ਼ੁਕਰ ਆ ਜੀ ਤੈਂ ਦੁੱਧ ਚੱਕਿਆ। ਜੋ ਵੀ ਪੀਣ ਲੱਗਿਆ ਦੁੱਧ ਵਿੱਚ ਸ਼ੱਕਰ ਪਾ ਲਾ, ਉੱਥੇ ਉਹ ਪੀ ਆ ਡੱਬੇ 'ਚ। ਪੀ ਲੈ ਪੀ ਲੈ, ਸਕੈਸ਼ ਪਾ ਲਾ ਵਿੱਚ।
ਵੀ ਚਾਹ ਪਾਊਗਾ। ਇਹਨੇ ਖਰਾਬ ਹੀ ਹੋ ਜਾਣਾ ਨਹੀਂ ਹੁਣ, ਕਿਉਂਕਿ ਮੌਸਮ ਤਾਂ ਇਹਦਾ ਹੁਣ ਲੰਘ ਗਿਆ। ਮੇਰੇ ਵਾਲ ਖੁੱਲੇ ਤੇ ਤਾਂ ਕਰਕੇ ਮੈਂ ਸਿਰ ਤੇ ਚੁੰਨੀ ਲੈ ਲਈ, ਕਿਉਂਕਿ ਮੰਮੀ ਤੋਂ ਨਾ ਮਸਾਜ ਕਰਾਈ ਆ ਗਰਦਨ ਦੀ ਔਰ ਸਿਰ ਦੀ।
ਨੂਨ ਦਾ ਨਹੀਂ ਚੱਕ ਲਈ।
ਮੈਂ ਤਾਂ ਪੈ ਗਈ ਸੀ, ਮੰਮੀ ਕਹਿੰਦੀ ਵਲੌਗ ਨਹੀਂ ਐਂਡ ਕੀਤਾ, ਮੰਮੀ ਨੇ ਯਾਦ ਕਰਾਇਆ। ਇੱਕ ਚਮਚਾ, ਡੇਢ ਚਮਚਾ ਪਾ ਲਾ ਚੀਨੀ ਦਾ, ਸ਼ੱਕਰ ਦਾ।
ਘੱਟ ਹੀ ਰੱਖੂੰਗਾ, ਉਹ 'ਚ ਵੀ ਹੁੰਦਾ ਮਿੱਠਾ ਜਿਹਾ।
ਆਹੋ, ਆਪਦੇ ਹਿਸਾਬ ਨਾਲ ਪਾ ਲਾ। ਲਓ ਜੀ, ਜੋ ਵੀ ਲੱਗਿਆ ਹੋਇਆ ਦੁੱਧ ਪੀਣ, 9:30 ਹੋ ਗਏ, 9:40, ਤੇ ਹੁਣ ਆਪਾਂ ਲੱਗੇ ਆ ਸੌਣ। ਕੱਲ ਨੂੰ ਬੂਆ ਆਊਗੀ ਜੋਬਨ। ਅੱਜ ਸਾਰੀ ਘਰ ਦੀ ਸਾਫ਼ ਸਫਾਈ ਕਰਤੀ ਅਸੀਂ ਨੇ। ਫਰਿੱਜ ਰਹਿੰਦਾ ਗਾ, ਉਹ ਮੈਂ ਸਵੇਰੇ ਕਰੂੰਗੀ ਸਾਫ਼, ਕਿਉਂਕਿ ਕਿੰਨੇ ਦਿਨ ਹੋ ਗਏ ਨਾ ਸਾਫ਼ ਸਫਾਈ ਹੋਈ ਨਹੀਂ ਗੀ ਢੰਗ ਨਾਲ।
ਓ
ਤੇ 8-10 ਦਿਨ ਹੋ ਗਏ।
ਆਪਾਂ ਤਾਂ ਵੱਡੇ ਚ ਰੱਖ ਦਿੰਦੇ ਤੇ ਸ਼ੱਕਰ ਅੱਬ ਹੋ ਗਿਆ।
ਸ਼ੱਕਰ ਹੁਣ ਮੈਂ ਆਹ ਡੱਬਾ ਖਾਲੀ ਹੋ ਗਿਆ ਬੱਚੇ, ਘਿਓ ਵਾਲੇ ਚ ਪਾ ਲਈ, ਉਹ ਵੱਡਾ ਚੱਕਣਾ ਔਖਾ ਲੱਗਦਾ ਹੁੰਦਾ ਸੀਗਾ।
ਚਮਚਾ ਵਿੱਚ ਰੱਖ ਦੇ।
ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਇੱਥੇ ਐਂਡ, ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਆ ਦੇਖ ਜਾਗਦੀ ਸੌਂ ਗਈ। ਮੰਮੀ ਬਾਏ ਬਾਏ ਕਰਦੇ, good night.
ਬਾਏ ਬਾਈ, ਬਾਏ ਬੇਟੇ, Good night.
Shomi bye ਕਰ ਦੋ।
ਮੰਮੀ ਬਾਏ ਕਰ ਦਿੱਤਾ।
ਚਲੋ ਠੀਕ ਹੈ ਜੀ, ਬਾਏ ਬਾਏ, ਗੁੱਡ ਨਾਈਟ।